ਇਸ ਵੇਲੇ ਖੜੇ ਹਾਂ ਅਸੀਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਬਾਹਰ ਤੇ ਇਹ ਖਬਰ ਹਰ ਵਪਾਰੀ ਨਾਲ ਜੁੜੀ ਹੋਈ ਹੈ, ਹਰ ਹੋਟਲ ਇੰਡਸਟਰੀ ਨਾਲ ਜੁੜੀ ਹੈ ਤੇ ਨਾਲ ਦੇ ਨਾਲ ਹਰ ਉਸ ਵਿਅਕਤੀ ਨਾਲ ਜੁੜੀ ਹੋਈ ਹੈ ਜੋ ਰੇਲ ਯਾਤਰਾ ਕਰਦਾ ਹੈ, ਜਿਹਦਾ ਸਮਾਨ ਯਾ ਰੇਲ ਤੋਂ ਆਉਂਦਾ ਹੈ, ਜਿਹਦੀਆਂ ਬਿਲਟੀਆਂ ਰੇਲ ਤੋਂ ਆਉਂਦੀਆਂ ਹਨ। ਲਗਭਗ ਦਸ ਦਿਨ ਹੋ ਚੁੱਕੇ ਆ ਕਿਸਾਨ ਅੰਦੋਲਨ ਕਰਕੇ ਕਈ ਟ੍ਰੇਨਾਂ ਰੱਦ ਕੀਤੀਆਂ ਗਈਆਂ ਹਨ ਤੇ ਕਈ ਟ੍ਰੇਨਾਂ ਪੰਜ ਤੋਂ ਅੱਠ ਘੰਟੇ ਤੱਕ ਲੇਟ ਚੱਲ ਰਹੀ ਹੈ, ਜਿਸ ਕਰਕੇ ਆਮਦ ਜਿਹੜੀ ਹੈ ਅ, ਯਾਤਰੀਆਂ ਦੀ, ਵਪਾਰੀਆਂ ਦੀ ਬਹੁਤ ਘਟ ਗਈ ਹੈ। ਆਪਾਂ ਗੱਲ ਕਰੀਏ ਅ, ਅੰਮ੍ਰਿਤਸਰ ਦੀ ਤੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਜੇ ਸਭ ਤੋਂ ਜ਼ਿਆਦਾ ਟੂਰਿਸਟ ਇੰਡਸਟਰੀ ਜਿਹੜੀ ਸੰਭਾਲਦਾ ਉਹ ਅੰਮ੍ਰਿਤਸਰ ਸੰਭਾਲਦਾ, ਜਿੱਥੇ ਕਿ ਟੂਰਿਸਟ ਬਾਹਰੋਂ ਆਉਂਦਾ ਹੈ, ਜਿਹਦੇ ਵਿੱਚ ਤਕਰੀਬਨ ਤਕਰੀਬਨ ਗੱਲ ਕਰੀਏ ਤੇ ਲਗਭਗ ਸੱਠ ਪਰਸੈਂਟ ਦਾ ਘਾਟਾ ਹੋਇਆ ਜੇ। ਜਿਹੜਾ ਬਾਹਰ ਦਾ ਟੂਰਿਸਟ ਆਂਦਾ ਉਹ 'ਚ ਸੱਠ ਪਰਸੈਂਟ ਦਾ ਘਾਟਾ ਹੋਇਆ ਜੇ। ਤਕਰੀਬਨ ਤੁਸੀਂ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਸੱਠ ਪਰਸੈਂਟ ਤੱਕ ਦੇ ਹੋਟਲ ਜਿਹੜੇ ਆ ਉਹ ਖਾਲੀ ਹੋ ਗਏ ਹਨ। ਕਾਰਨ ਕਿ ਟ੍ਰੇਨਾਂ ਦੇ ਵਿੱਚ ਅ, ਦੇਰੀ ਜਾਂ ਟ੍ਰੇਨਾਂ ਦਾ ਕੈਂਸਲ ਹੋਣਾ, ਜਿਸ ਕਰਕੇ ਟੂਰਿਸਟ ਜਿਹੜਾ ਇੱਥੇ ਆਉਣ ਤੋਂ ਗੁਰੇਜ਼ ਕਰਦਾ। ਤੇ ਉਸ ਤੋਂ ਵੱਡਾ ਝਟਕਾ ਪੰਜਾਬ ਨੂੰ ਲੱਗ ਰਿਹਾ ਹੈ, ਜਿੱਥੇ ਕਿ ਲੁਧਿਆਣਾ ਦੇ ਵਿੱਚ ਹੌਜ਼ਰੀ ਕਾਰੋਬਾਰ ਸਭ ਤੋਂ ਵੱਧ ਪੰਜਾਬ ਦੇ ਵਿੱਚ ਅ, ਚੱਲਦਾ ਹੈ, ਲੇਕਿਨ ਉੱਥੇ ਵੀ ਇਸ ਦੇ ਚਪੇੜ ਪੈਣ ਰਹੀ ਹੈ, ਅੰਦੋਲਨ ਦੀ ਚਪੇੜ ਉਸ 'ਤੇ ਵੀ ਪੈ ਰਹੀ ਹੈ, ਜਿੱਥੇ ਕਿ ਹੋਜਰੀ ਕਾਰੋਬਾਰ ਤੇ ਵੀ ਵੱਡਾ ਅਸਰ ਦੇਖਣ ਨੂੰ ਮਿਲ ਰਿਹਾ। ਇਸ ਦੇ ਨਾਲ ਨਾਲ ਪੰਜਾਬ ਦੇ ਵਿੱਚ ਬਾਰ-ਬਾਰ ਹੋ ਰਹੇ ਅੰਦੋਲਨ ਕਿਤੇ ਨਾ ਕਿਤੇ ਵਿਦੇਸ਼ੀ ਜਿਹੜੇ ਨਿਵੇਸ਼ਕ ਹੈਗੇ ਪੰਜਾਬ ਦੇ ਵਿੱਚ, ਜਿਹੜੇ ਅ, ਵਿਦੇਸ਼ੀ ਇਨਵੈਸਟਰਸ ਹੈਗੇ ਆ, ਜਿਹੜੇ ਵਿਦੇਸ਼ੀ ਵਪਾਰੀ ਹੈਗੇ ਆ, ਉਹਨਾਂ ਲਈ ਵੀ ਬੜੀ ਵੱਡੀ ਚੁਣੌਤੀ ਬਣਦੀ ਹੈ ਤੇ ਉਹ ਵੀ ਪੰਜਾਬ ਦੇ ਵਿੱਚ ਇਨਵੈਸਟ ਕਰਨ ਤੋਂ ਕਤਰਾ ਰਹੇ ਹਨ। ਲੰਬੇ ਸਮੇਂ ਤੋਂ ਚੱਲ ਰਹੇ ਕਿਸਾਨ ਅੰਦੋਲਨ ਕਿਤੇ ਨਾ ਕਿਤੇ ਪੰਜਾਬ ਦੇ ਜਿਹੜੀ ਹੈ ਰੋਟੀ ਖੋਹਣ ਦੇ ਕਗਾਰ ਤੇ ਆ ਗਿਆ। ਪੰਜਾਬ ਦੇ ਵਿੱਚ ਜੇ ਗੱਲ ਕਰੀਏ ਅੰਮ੍ਰਿਤਸਰ ਦੀ ਤੇ ਟੂਰਿਸਟ ਜਿਸ ਤਰ੍ਹਾਂ ਅੰਮ੍ਰਿਤਸਰ ਦੀ ਰੋਟੀ ਚਲਾਉਂਦਾ, ਉਸੇ ਤਰ੍ਹਾਂ ਪੰਜਾਬ ਦੇ ਵਿੱਚ ਜੇ ਲੁਧਿਆਣਾ ਇੰਡਸਟਰੀਅਲ ਏਰੀਆ ਉਹ ਲੁਧਿਆਣੇ ਦੀ ਰੋਟੀ ਚਲਾਉਂਦਾ ਤੇ ਪਰ ਪੰਜਾਬ ਦਾ ਜਿਹੜਾ ਬਹੁਤ ਵੱਡਾ ਇੱਕ ਜਿਹੜਾ ਰੇਸ਼ੋ ਹੈ ਲੇਬਰ ਦਾ, ਇਨਵੈਸਟਰ ਦਾ, ਇੰਡਸਟਰੀ ਦਾ, ਉਹ ਲੁਧਿਆਣਾ ਹੋਲਡ ਕਰਦਾ। ਪੰਜਾਬ ਤੇ ਵੱਡੀ ਚਿੰਤਾ ਵਾਲੀ ਗੱਲ ਇਹ ਹੋ ਰਹੀ ਹੈ ਕਿ ਇੱਕ ਪਾਸੇ ਚੋਣ ਜਾਬਤਾ ਲੱਗੀ ਹੈ ਤੇ ਦੂਸਰੇ ਪਾਸੇ ਕਿਸਾਨ ਪਟਰੀਆਂ ਤੇ ਬੈਠੇ ਹਨ, ਕਿਸਾਨ ਅੰਦੋਲਨ ਕਰ ਰਹੇ ਹਨ, ਪਟਰੀਆਂ ਤੇ ਬੈਠੇ ਹਨ, ਸਰਕਾਰ ਖਿਲਾਫ ਨਾਅਰੇਬਾਜ਼ੀ ਕਰ ਰਹੇ ਹਨ। ਪਰ ਇਹ ਚੋਣ ਜਾਬਤਾ ਵੀ ਲੱਗੀ ਹੈ ਤੇ ਕਿਸਾਨ ਵੀ ਪਟਰੀਆਂ ਤੇ ਬੈਠੇ ਆ, ਵਪਾਰੀ ਵੀ ਪਰੇਸ਼ਾਨ ਹੋ ਰਿਹਾ। ਪੰਜਾਬ ਦੇ ਵਿੱਚ ਜਿਹੜਾ ਆ ਇਸ ਵੇਲੇ ਬਹੁਤ ਹੀ ਵੱਡੇ ਸੰਕਟ ਜਿਹੜੇ ਆ ਉਹ ਮੰਡਰਾ ਰਹੇ ਹਨ। ਛੇਤੀ ਛੇਤੀ ਇਸ ਦਾ ਹੱਲ ਨਾ ਕੀਤਾ ਗਿਆ, ਛੇਤੀ ਛੇਤੀ ਧਰਨਾ ਨਾ ਚੁਕਾਇਆ ਗਿਆ ਤੇ ਪੰਜਾਬ ਦੇ ਵਿੱਚ ਵਪਾਰ ਦਾ ਬੜਾ ਘਾਟਾ ਹੋਣਾ, ਜਿਹੜਾ ਆਉਣ ਵਾਲੇ ਸਮੇਂ ਤੱਕ ਪੂਰਾ ਨਹੀਂ ਹੋਣਾ। ਇਸ ਕਰਕੇ ਪੰਜਾਬ ਦੇ ਵਪਾਰ ਨੂੰ, ਪੰਜਾਬ ਦੇ ਟੂਰਿਜ਼ਮ ਨੂੰ, ਪੰਜਾਬ ਦੇ ਵਿੱਚ ਜੇ ਅ, ਮਾਨ ਸਰਕਾਰ ਵੱਲੋਂ ਇਨਵੈਸਟ ਪੰਜਾਬ ਦੀ ਇੱਕ ਸਕੀਮ ਵੀ ਚਲਾਈ ਗਈ ਸੀ, ਉਹ ਵੀ ਕਾਮਯਾਬ ਉਦੋਂ ਹੀ ਹੋਏਗੀ ਜੇ ਪੰਜਾਬ ਦੇ ਵਿੱਚ ਟਰਾਂਸਪੋਰਟੇਸ਼ਨ ਚਾਲੂ ਰਹੇਗੀ, ਪੰਜਾਬ ਦੇ ਵਿੱਚ ਸ਼ਾਂਤੀ ਰਹੇਗੀ ਤੇ ਇਨਵੈਸਟਰ ਇਨਵਾਈ ਇਨਵੈਸਟਰ ਉਦੋਂ ਹੀ ਆਏਗਾ ਪੰਜਾਬ ਦੇ ਵਿੱਚ ਜਦੋਂ ਉਹਨੂੰ ਟਰਾਂਸਪੋਰਟੇਸ਼ਨ ਦੇ ਸਾਧਨ ਮਿਲਣਗੇ, ਲੇਬਰ ਮਿਲੇਗੀ ਤੇ ਪੰਜਾਬ ਦੇ ਵਿੱਚ ਇੱਕ ਬਿਜ਼ਨਸ ਦਾ ਮਾਹੌਲ ਮਿਲੇਗਾ। ਲੰਬੇ ਸਮੇਂ ਤੋਂ ਕਿਸਾਨਾਂ ਦਾ ਅੰਦੋਲਨ ਜੋ ਕਿ ਟ੍ਰੇਨਾਂ ਨੂੰ ਰੋਕ ਰਿਹਾ ਹੈ, ਜਿਸ ਕਰਕੇ ਟ੍ਰੇਨਾਂ ਜਿਹੜੀਆਂ ਸਿੱਧੀਆਂ ਨਹੀਂ ਆ ਰਹੀਆਂ, ਪੰਜ ਤੋਂ ਅੱਠ ਘੰਟੇ ਟ੍ਰੇਨਾਂ ਲੇਟ ਹੋ ਰਹੀਆਂ, ਇੱਕ ਹਜ਼ਾਰ ਜਿਹੜੀ ਟ੍ਰੇਨ ਜਿਹੜੀ ਹੈ ਉਹ ਪ੍ਰਭਾਵਿਤ ਹੋ ਰਹੀ ਹੈ। ਨਾ ਤੇ ਸਿਰਫ ਪੰਜਾਬ ਦੀ ਗੱਲ ਕਰੀਏ, ਇਹ ਪ੍ਰਭਾਵ ਜਿਹੜਾ ਇਹ ਕਲਕੱਤੇ ਤੱਕ ਪਹੁੰਚ ਚੁੱਕਾ ਜੇ। ਅੰਮ੍ਰਿਤਸਰ ਤੋਂ ਲੈ ਕੇ ਸਿਰਫ ਇਹ ਕਿਸਾਨ ਅੰਦੋਲਨ ਦਾ ਜਿਹੜਾ ਪ੍ਰਭਾਵ ਹੈ ਇਹ ਕਲਕੱਤੇ ਤੱਕ ਪਹੁੰਚ ਚੁੱਕਾ ਹੈ, ਨਾ ਕਿ ਸਿਰਫ ਅੰਮ੍ਰਿਤਸਰ ਦੀ ਗੱਲ ਕਰੀਏ ਕਿ ਇਸ ਭਾਰਤ ਦੇ ਇਸ ਬਾਰਡਰ ਤੋਂ ਲੈ ਕੇ ਉਸ ਬਾਰਡਰ ਤੱਕ ਇਸ ਦਾ ਅਸਰ ਪਹੁੰਚ ਚੁੱਕਾ ਹੈ। ਜੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਜਗ੍ਹਾ ਦੀ ਟ੍ਰੇਨ ਲੇਟ ਜਿਹੜੀ ਆ ਅੰਮ੍ਰਿਤਸਰ ਕਰਕੇ ਲੇਟ ਹੋ ਰਹੀ ਹੈ, ਉਹ ਟ੍ਰੇਨ ਜਾਂਦੇ ਜਾਂਦੇ ਕਲਕੱਤੇ ਤੱਕ, ਪਟਨਾ ਸਾਹਿਬ ਤੱਕ, ਅੱਗੇ ਤੱਕ ਜਿਹੜੀ ਵੀ ਟ੍ਰੇਨਾਂ ਜਾਂਦੀਆਂ ਉਹ ਲੇਟ ਹੁੰਦੀਆਂ ਜਾ ਰਹੀਆਂ। ਉਹਨਾਂ ਕਨੈਕਟਿਡ ਉਸ ਰੂਟ ਤੇ ਚੱਲਣ ਵਾਲੀਆਂ ਬਾਕੀ ਟ੍ਰੇਨਾਂ ਤੇ ਵੀ ਅਸਰ ਪੈ ਰਿਹਾ, ਜਿਸ ਕਰਕੇ ਕੁੱਲ ਗੱਲ ਕਰੀਏ ਤੇ ਰੇਲ ਯਾਤਰੀ ਬਹੁਤ ਪਰੇਸ਼ਾਨ ਹੋ ਰਹੇ ਹਨ। ਬਹੁਤ ਵੱਡੀ ਪਰੇਸ਼ਾਨੀ ਰੇਲ ਯਾਤਰੀਆਂ ਵੱਲੋਂ ਹੋ ਰਹੀ ਹੈ। ਅੱਜ ਹੀ ਫਿਲਹਾਲ ਲੁਧਿਆਣਾ ਦੇ ਇੰਡਸਟਰੀਅਲ ਐਸੋਸੀਏਸ਼ਨ ਵੱਲੋਂ ਵੀ ਮੀਟਿੰਗ ਕੀਤੀ ਗਈ ਹੈ। ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਇਹ ਜਿਹੜਾ ਹੈ ਇਹ ਵਪਾਰ ਦੇ ਲਈ ਬਹੁਤ ਵੱਡਾ ਖਤਰਾ ਹੈ। ਜੇ ਕਿਸਾਨ ਅੰਦੋਲਨ ਜੋ ਚੱਲ ਰਿਹਾ ਹੈ, ਵਪਾਰ ਦੇ ਲਈ ਬਹੁਤ ਵੱਡਾ ਖਤਰਾ ਹੈ। ਜੇ ਜੇ ਇਹਨੂੰ ਟਾਈਮ ਰਹਿੰਦੇ ਅੰਦੋਲਨ ਨੂੰ ਖਤਮ ਨਾ ਕੀਤਾ ਗਿਆ ਤੇ ਲੁਧਿਆਣੇ ਦਾ ਵਪਾਰ ਜਿਹੜਾ ਉਹ ਸੱਤਰ ਫੀਸਦੀ ਤੱਕ ਘਟ ਸਕਦਾ ਹੈ, ਸੱਤਰ ਫੀਸਦੀ ਤੱਕ ਘਟ ਸਕਦਾ। ਤੇ ਨਾਲ ਨਾਲ ਉਹਨਾਂ ਨੇ ਇਸ ਦਾ ਵੀ ਡਰ ਜਤਾਇਆ ਕਿ ਵਿਦੇਸ਼ੀ ਇਨਵੈਸਟਰ ਜਿਹੜੇ ਹਨ, ਵਿਦੇਸ਼ੀ ਵਪਾਰੀ ਜਿਹੜੇ ਹਨ, ਉਹ ਪੰਜਾਬ ਨੂੰ ਬਲੈਕ ਲਿਸਟ ਦੇ ਵਿੱਚ ਪਾ ਸਕਦੇ ਹਨ। ਬਹੁਤ ਵੱਡੀ ਖਬਰ ਹੈ, ਪੰਜਾਬ ਨੂੰ ਬਲੈਕ ਲਿਸਟ ਦੇ ਵਿੱਚ ਪਾਉਣ ਦੀ ਗੱਲ ਸ਼ੁਰੂ ਹੋ ਗਈ ਹੈ। ਕਾਰਨ ਕਿ ਬਾਰ-ਬਾਰ ਪੰਜਾਬ ਦੇ ਵਿੱਚ ਚੱਲਦੇ ਅੰਦੋਲਨ ਨੇ ਬਾਹਰ ਦੇ ਇਨਵੈਸਟਰਾਂ ਲਈ ਇੱਕ ਵੱਡੀ ਚੁਣੌਤੀ, ਵੱਡੇ ਪ੍ਰੋਬਲਮ ਨੂੰ ਖੜਾ ਕਰ ਦਿੱਤਾ ਹੈ, ਜਿਸ ਕਰਕੇ ਇਨਵੈਸਟਰ ਹੁਣ ਪੰਜਾਬ ਤੋਂ ਆਉਣ ਦੀ ਜਗ੍ਹਾ ਬਾਹਰ ਜਾਣਾ ਪਸੰਦ ਕਰ ਰਿਹਾ ਹੈ।